Nangal ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਇੱਕ ਹੋਰ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਹਿਮਾਚਲ ਦੀ ਬੱਸ ਦੀ ਇੱਕ ਟਰੱਕ ਦੇ ਨਾਲ ਟੱਕਰ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਮੁਤਾਬਿਕ ਦੋ ਮੋਟਰਸਾਈਕਲ ਸਵਾਰ ਆਪਸ ਦੇ ਵਿੱਚ ਟਕਰਾ ਕੇ ਗਿਰ ਪਏ, ਜਿਨ੍ਹਾਂ ਨੂੰ ਬਚਾਉਂਦੇ ਹੋਏ ਟਰਾਲਾ ਚਾਲਕ ਨੇ ਬ੍ਰੇਕ ਲਗਾਈ, ਪਰ ਪਿੱਛੋਂ ਆ ਰਹੀ ਹਿਮਾਚਲ ਦੀ ਬੱਸ ਤੋਂ ਬ੍ਰੇਕ ਨਾ ਲੱਗਣ ਕਾਰਨ ਬੱਸ ਟਰਾਲੇ ਦੇ ਪਿੱਛੇ ਟਕਰਾ ਗਈ, ਜਿਸ ਕਾਰਨ ਡਰਾਈਵਰ ਜ਼ਖਮੀ ਹੋ ਗਿਆ। ਇਸ ਘਟਨਾ ਤੋਂ ਬਾਅਦ ਮੌਕੇ ਤੇ ਸਥਾਨਕ ਵਸਨੀਕਾਂ ਵੱਲੋਂ ਡਰਾਈਵਰ ਨੂੰ ਬਾਹਰ ਕੱਢ ਕੇ ਇਲਾਜ ਦੇ ਲਈ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ। ਘਟਨਾ ਦਾ ਪਤਾ ਚੱਲਦਿਆਂ ਹੀ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਵੀ ਮੌਕੇ ਉੱਤੇ ਪਹੁੰਚੇ, ਜਿਨ੍ਹਾਂ ਵੱਲੋਂ ਟ੍ਰੈਫਿਕ ਨੂੰ ਸੁਚਾਰੂ ਰੂਪ ਦੇ ਵਿੱਚ ਬਹਾਲ ਕਰਵਾਇਆ ਗਿਆ। ਗਨੀਮਤ ਇਹ ਰਹੀ ਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਬੱਸ ਪਾਲਮਪੁਰ ਤੋਂ ਚੰਡੀਗੜ੍ਹ ਜਾ ਰਹੀ ਸੀ ਤੇ ਸਵਾਰੀਆਂ ਦੇ ਨਾਲ ਭਰੀ ਹੋਈ ਸੀ। ਪਰ ਡਰਾਈਵਰ ਵੱਲੋਂ ਇੱਕਦਮ ਬ੍ਰੇਕ ਲਗਾ ਕੇ ਬੱਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਅਗਲਾ ਟਰੱਕ ਇੱਕਦਮ ਰੁਕਣ ਦੇ ਨਾਲ ਬੱਸ ਟਰੱਕ ਦੇ ਪਿੱਛੇ ਜਾ ਟਕਰਾਈ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਇਸ ਘਟਨਾ ਬਾਰੇ ਗੱਲਬਾਤ ਕਰ ਰਹੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਲਗਾਤਾਰ ਇਸ ਸੜਕ ਨੂੰ ਚੌੜਾ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਇਸ ਦੇ ਕੰਮ ਦੀ ਸ਼ੁਰੂਆਤ ਨਹੀਂ ਹੋਈ ਹੈ ਤੇ ਆਏ ਦਿਨ ਇੱਥੇ ਸੜਕੀ ਹਾਦਸੇ ਵਾਪਰ ਰਹੇ ਨੇ, ਜਿਸ ਦੇ ਵਿੱਚ ਅਨੇਕਾਂ ਕੀਮਤੀ ਜਾਨਾਂ ਵੀ ਜਾ ਰਹੀਆਂ ਹਨ। ਲੋਕਾਂ ਨੇ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਸੜਕ ਦੇ ਕਾਰਜ ਨੂੰ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇ, ਤਾਂ ਜੋ ਅਜਿਹੇ ਸੜਕੀ ਹਾਦਸਿਆਂ ਨੂੰ ਠੱਲ੍ਹ ਪੈ ਸਕੇ। ਦੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਕਿਵੇਂ ਹੋਇਆ ਹਾਦਸਾ, ਤੁਸੀਂ ਦੇਖਿਆ ਹੈ?
ਹਾਂਜੀ ਸਰ, ਮੈਂ ਤਾਂ ਪੂਰਾ ਅੱਖੀ ਦੇਖਿਆ ਹੈ। ਮੇਰਾ ਨਾਮ ਜਸਲੀਨ ਹੈ ਤੇ ਮੈਂ ਤੇ ਮੇਰੇ ਹਸਬੈਂਡ ਕਾਰ 'ਚ ਬੈਠੇ ਹੋਏ ਸੀ। ਸਾਨੂੰ ਫਾਦਰ ਦਾ ਕਾਲ ਆਇਆ ਹੋਇਆ ਸੀਗਾ ਤੇ ਪਿੱਛੋਂ ਦੋ ਮੋਟਰ ਬਾਈਕਸ ਵਾਲੇ, ਇੱਕ ਮੋਟਰ ਬਾਈਕ ਵਾਲੇ ਨੇ ਪਿੱਛੋਂ ਬ੍ਰੇਕ ਲਗਾਤੀ ਔਰ ਉਹਨੇ ਠਾਹ ਮਾਰਿਆ ਵਿੱਚ, ਫਰਸਟ ਵਾਲੇ ਮੋਟਰ ਬਾਈਕ ਵਾਲੇ ਦੇ ਵਿੱਚ। ਉਹ ਡਿੱਗ ਗਿਆ। ਡਿੱਗਦੇ ਡਿੱਗਦੇ ਟਰੱਕ ਵਾਲੇ ਭਈਆ ਨੇ ਬ੍ਰੇਕ ਲਗਾਈ ਉਹਨਾਂ ਨੂੰ ਪ੍ਰੋਟੈਕਟ ਕਰਦੇ ਕਰਦੇ, ਔਰ ਜਦੋਂ ਉਹਨਾਂ ਨੂੰ ਮਤਲਬ ਪ੍ਰੋਟੈਕਟ ਕੀਤਾ, ਪਿੱਛੋਂ ਆਹ ਵਾਲੀ ਬੱਸ ਠਾਹ ਦੇਣੇ ਜਾ ਕੇ ਰੈਮ ਕਰ ਗਈ ਟਰੱਕ ਦੇ ਵਿੱਚ। ਤੇ ਉਹ ਦੋਨੋਂ ਤਾਂ ਮਤਲਬ ਬਾਈਕਸ ਵਾਲੇ ਵਰ ਪਰਫੈਕਟਲੀ ਆਲ ਰਾਈਟ, ਲੇਕਿਨ ਬੱਸ ਡਰਾਈਵਰ, ਉਹਨਾਂ ਦੀ ਲੈਗਸ ਤੇ ਪ੍ਰੈਸ਼ਰ ਪੈਣ ਕਰਕੇ, ਕਿਉਂਕਿ ਇੱਕਦਮ ਸਟ੍ਰਾਈਕ ਬ੍ਰੇਕ ਲੱਗੀ ਹੈ, ਪਾਵਰ ਬ੍ਰੇਕ ਲੱਗੀ ਹੈ, ਤੇ ਉਹਨਾਂ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਆ ਗਿਆ। ਲੈ ਗਏ ਉਹਨਾਂ ਨੂੰ ਹਸਪੀਟਲ, ਸਿਵਲ ਹਸਪੀਟਲ ਲੈ ਗਏ ਨੇ, ਬਟ ਰੈਸਟ ਤਾਂ ਹੁਣ ਡਾਕਟਰਸ ਹੀ ਦੱਸ ਸਕਦੇ ਤੁਹਾਨੂੰ ਕਿ ਕੀ ਸਿਚੁਏਸ਼ਨ ਹੈ। ਬਟ ਓਵਰਆਲ ਇਹ ਬਹੁਤ, ਤੁਸੀਂ ਕਹਿ ਲਓ, ਇੱਕ ਮੰਦਭਾਗੀ, we do not prefer this kind of situation ਸਾਡੀ ਅੱਖਾਂ ਸਾਹਮਣੇ ਇਦਾਂ ਸਾਡੇ ਸ਼ਹਿਰ ਦੇ ਵਿੱਚ ਹੋਵੇ ਤੇ this should be taken into consideration ASAP. ਕੋਈ ਹਲੇ ਤੱਕ ਦੇਖੋ, I would say, ਕੋਈ ਸੁਰੱਖਿਆ ਕਰਮੀ ਨਹੀਂ ਹੈ ਇੱਥੇ, ਨਾਰਮਲ ਪੀਪਲ ਹੈ, ਠੀਕ ਹੈ। ਉਹਨਾਂ ਨੇ ਆਪਸ 'ਚ ਸਾਰਾ ਹੈਂਡਲ ਕਰਕੇ ਟਰੱਕ ਡਰਾਈਵਰ ਨੂੰ, ਬੱਸ ਡਰਾਈਵਰ ਨੂੰ ਕੱਢਿਆ। ਟਰੱਕ ਡਰਾਈਵਰ ਦੀ ਵੀ ਸ਼ਾਬਾਸ਼ੀ ਹੈ ਕਿ ਉਹਨੇ ਪ੍ਰੋਟੈਕਟ ਕਰਨ ਲਈ ਬ੍ਰੇਕ ਲਗਾਈ, ਲੇਕਿਨ this should not happen in the near future. ਠੀਕ ਹੈ sir, so this is the case. ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਦਾਂ ਦੇ ਐਕਸੀਡੈਂਟਸ ਜਿਹੜੇ ਹੈ ਉਹ ਨਾ ਹੋਣ, because every life matters, right? ਬਿਲਕੁਲ, ਦੇਖੋ ਕਿੰਨਾ ਜਾਮ ਲੱਗ ਚੁੱਕਾ ਹੈ, ਬਹੁਤ ਨੈਸ਼ਨਲ ਹਾਈਵੇ ਹੈ, ਸਭ ਨੂੰ ਪ੍ਰੋਪਰ ਪੈਸੇਜ ਹੋਣਾ ਚਾਹੀਦਾ ਹੈ ਐਂਡ ਲਾਈਵਸ ਮੈਟਰ। ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਣੇ ਘਰੇ ਸੁਰੱਖਿਆ ਨਾਲ ਤੁਸੀਂ ਪੁੱਜੋ and this should be taken care into consideration. Yeah, done, thank you.
ਹਿਮਾਚਲ ਦੀ ਬੱਸ ਸਵਾਰੀਆਂ ਵਾਲੀ ਇੱਧਰ ਨੂੰ ਜਾ ਰਹੀ ਸੀ, ਟਰੱਕ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ ਹੈ ਤੇ ਇਹਦੇ ਨਾਲ ਇੱਕ ਬਾਈਕ ਦਾ ਵੀ ਹੋਇਆ ਨਾਲ। ਬਾਈਕ ਵਾਲਿਆਂ ਨੂੰ ਕੋਈ ਨੁਕਸਾਨ ਨਹੀਂ ਹੋਇਆ, ਉਹ ਆਪਣਾ ਚਲੇ ਗਏ ਨੇ। ਤੇ ਜਿਹੜਾ ਹਿਮਾਚਲ ਦੀ ਬੱਸ ਦਾ ਡਰਾਈਵਰ ਸੀਗਾ, ਉਹਨੂੰ ਸੱਟਾਂ ਲੱਗੀਆਂ ਏ ਤੇ ਉਹਨੂੰ ਹਸਪੀਟਲ ਪਬਲਿਕ ਦੇ ਥਰੂ ਹਸਪੀਟਲ ਪਹੁੰਚਾਇਆ ਗਿਆ ਏ ਤੇ ਬੱਸ ਨੂੰ ਹੁਣ ਹਾਈਡਰਾ ਬੁਲਾ ਕੇ ਰੋਡ ਤੋਂ ਸਾਈਡ ਕਰਾ ਕੇ ਟ੍ਰੈਫਿਕ ਆਪਾਂ ਸੁਚਾਰੂ ਢੰਗ ਨਾਲ ਚਲਾ ਰਹੇ ਹਾਂ।
ਸੋ ਕਿਵੇਂ ਐਕਸੀਡੈਂਟ ਹੋਇਆ, ਕਿਹੜੀ ਜਗ੍ਹਾ ਹੋਇਆ?
ਇਹ ਟਰੱਕ ਵਾਲੇ ਦੇ ਮੂਹਰੇ ਮੋਟਰਸਾਈਕਲ ਆ ਗਿਆ ਸੀਗਾ ਤੇ ਉਹਨੇ ਮੋਟਰਸਾਈਕਲ ਨੂੰ ਬਚਾਉਂਦੇ ਬ੍ਰੇਕ ਮਾਰੀ, ਮਗਰ ਇਹ ਵੱਜ ਗਿਆ। ਇਹ ਜਿਹੜਾ ਸਿੰਗਲ ਰੋਡ ਆ, 503 ਨੰਬਰ ਨੈਸ਼ਨਲ ਹਾਈਵੇ, ਇੱਥੇ ਰੋਜ਼ 8-10 ਐਕਸੀਡੈਂਟ ਹੁੰਦੇ ਆ। ਇਸ ਕਰਕੇ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਕਿ ਲੋਕਾਂ ਦੀ ਮੌਤ ਦੀ ਗਿਣਤੀ ਨਾ ਕਰੋ, ਇਹ ਰੋਡ ਨੂੰ ਨੈਸ਼ਨਲ ਹਾਈਵੇ ਦੇ ਵਿੱਚ ਲਿਆ ਕੇ ਚੌੜਾ ਕਰਾਓ ਤਾਂ ਜੋ ਲੋਕਾਂ ਦਾ ਮੌਤ ਦਰ ਘਟ ਸਕੇ। ਇਸ ਕਰਕੇ ਡੇਲੀ ਐਕਸੀਡੈਂਟ ਹੋਣ ਨਾਲ ਲੋਕਾਂ ਦੇ ਘਰਾਂ ਦੇ ਚਿਰਾਗ ਬੁਝ ਗਏ ਆ। ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਅਸੀਂ ਬਹੁਤ ਲਿਖਿਆ, ਗਡਕਰੀ ਨੂੰ ਬਹੁਤ ਮੇਲਾਂ ਕੀਤੀਆਂ। ਉਦੋਂ ਪਹਿਲਾਂ ਬੀਜੇਪੀ ਦਾ ਜਿਹੜਾ ਹਰਿਆ ਵਾ ਐਮਪੀ ਡਾਕਟਰ ਸੁਭਾਸ਼ ਸ਼ਰਮਾ ਘੁੰਮ ਕੇ ਗਿਆ, ਉਹਨੂੰ ਵੀ ਦੱਸਿਆ ਕਿ ਮੌਤਾਂ ਦੀ ਗਿਣਤੀ ਨਾ ਕਰੋ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਰਕਾਰਾਂ ਅੱਜ ਤੱਕ ਮੌਤਾਂ ਦੀ ਗਿਣਤੀ ਕਰਦੀ ਆਈ ਹੈ, ਇਸ ਰੋਡ ਬਾਰੇ ਸੋਚੋ, ਕਿਉਂਕਿ ਸਾਰਾ ਹਿਮਾਚਲ ਨੂੰ ਸਾਰਾ ਟ੍ਰੈਫਿਕ ਇਸ ਰੋਡ ਤੋਂ ਚੱਲਦਾ ਹੈਗਾ। ਤੇ ਅਸੀਂ ਬੇਨਤੀ ਇਹ ਕਰਦੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਦੀ ਹੈਲਪ ਕਰੋ, ਰੋਡ ਨੂੰ ਚੌੜਾ ਕਰੋ।
ਹੋਇਆ ਕਿਹੜੀ ਕਿਹੜੀ ਗੱਡੀ ਨਾਲ ਹੈ?
ਇਹ ਇੱਕ HP 37E 5635 ਤੇ ਇੱਕੋ ਟਰੱਕ ਉਹ ਖੜਾ।
HRTC ਦੀ ਬੱਸ ਹੈ?
ਇਹ HRTC ਦੀ ਸਰਕਾਰੀ ਬੱਸ ਆ।
ਇਹਦੇ ਟਰੱਕ ਦੇ ਨਾਲ ਹੋਇਆ ਜੀ?
ਆ ਟਰੱਕ ਦੇ ਵਿੱਚ ਵੱਜੀ ਆ ਪਿੱਛੇ। ਹਾਂਜੀ।
ਕਾਰਨ ਦਾ ਕੁਝ ਪਤਾ ਲੱਗਿਆ ਜੀ?
ਮੋਹਰੇ ਮੋਟਰਸਾਈਕਲ ਵਾਲਾ ਆ ਗਿਆ ਤਾਂ ਉਹਨੂੰ ਬਚਾਉਂਦੇ ਉਹ ਟਰੱਕ ਵਾਲੇ ਨੇ ਬ੍ਰੇਕ ਮਾਰੀ, ਮਗਰ ਇਹ ਵੱਜ ਗਈ।
ਤੇ ਨੁਕਸਾਨ ਕਿੰਨਾ ਕੁ ਹੋਇਆ ਜੀ?
ਡਰਾਈਵਰ ਦੀਆਂ ਲੱਤਾਂ ਘੁੱਟੀਆਂ ਗਈਆਂ, ਉਹਨੂੰ ਸਿਵਲ ਹਸਪੀਟਲ ਲੈ ਗਏ ਆ। ਬੱਸ ਜਿਹੜੀ ਕਾਫੀ ਫਰੰਟ ਟੁੱਟ ਗਿਆ। ਹਾਂਜੀ।
ਕਿੱਥੇ ਤੋਂ ਬੱਸ ਆ ਰਹੀ ਜੀ, ਕਹਾਂ ਜਾ ਰਹੀ
बस आ रही जी, पालमपुर से चंडीगढ़ आ रही थी ना बस। एक्चुअली जो है ट्राला चला हुआ है ना, जो आगे जो है ट्राला आपने देखा, उसके आगे चली थी दो बाइक, वो दोनों आपस में और गिर गए बीच सड़क में। और उसके पीछे आ रहा है ये ट्राला, इसने एकदम ब्रेक लगा दी। उसके साथ बच्चे भी थे जो सड़क पे गिरे थे, उसने एकदम ब्रेक लगा दी और फिर लगते और दोनों एक साथ, तीनों एक साथ ही हो गए। और उसके बाद बाइक वाले तो दोनों निकल गए वो आपस में लड़ते लड़ते।
फिर आपके ड्राइवर को चोट लगी?
ड्राइवर को है, सीरियस है थोड़ा, उसके पैर में है कोई दर्द, बाकी अभी लगेगा पता। उन्होंने ट्रांसफर उसको कर दिया, वो रेफर कर दिया उधर पीजीआई जी।
जो गाड़ी की सवारियां उनको?
सवारियाँ लगभग भेज ही दी हैं, चार पांच सवारियाँ बस।
और बस?
सब सेफ है? बाकी सेफ है सब, लगी किसी को नहीं, चोट नहीं।
क्या नाम है आपका?
राजेश कुमार।
ਸਤਿ ਸ਼੍ਰੀ ਅਕਾਲ ਵੀਰ ਜੀ। ਆਹੀ ਖਾਲੀ ਕਰਕੇ ਆਦੇ ਉਹਨੇ ਰੱਖੜ ਜੀ।
ਜਿੱਦਾਂ ਆ ਰਹੇ ਦੇ ਜੀ, ਦੋਨੇ ਦੋ ਜਣੀਆਂ ਆਪਸ ਵਿੱਚ ਬਾਈਕਾਂ ਵੱਜੀਆਂ ਜੀ। ਉਹ ਜਿੱਦਾਂ ਬਾਈਕ ਵਾਲੇ ਰੋਡ 'ਮਾ ਗਿਰੇ ਜੀ। ਅਸੀਂ ਰੋਡ 'ਮਾ ਜਿੱਦਾਂ ਪਿੱਛੇ ਗੱਡੀ ਆ ਰਹੀ ਸੀ, ਗੱਡੀ ਥੋੜੀ ਸਪੀਡ ਮਾ ਤੀ, ਜਿੱਦਾਂ ਰੋਕਣ ਲੱਗੇ ਉਹ ਬਾਈਕ ਵਾਲੇ ਰੋਡ ਮਾ ਨੂੰ ਗਿਰ ਗਏ ਜੀ। ਰੋਡ ਮਾ ਗਿਰ ਕੇ ਗੱਡੀ ਵਾਲੇ ਨੇ ਬ੍ਰੇਕ ਮਾਰੀ, ਉਹਦੇ ਕਰਕੇ ਜਿੱਦਾਂ ਬੱਸ ਪਿੱਛੇ ਦੀ, ਬੱਸ ਲੋਡ ਤੀ, ਬੱਸ ਵਾਲੇ ਤੇ ਬ੍ਰੇਕ ਲੱਗੀ ਨਹੀਂ ਹੈ, ਉਹਦੇ ਵਿੱਚ ਸਿੱਧੀ ਟਰਾਲੇ ਦੇ ਵੱਜੀ ਜੀ। ਬਾਕੀ ਹੋਰ ਕਿਸੇ ਦੇ ਸੱਟ ਚੋਟ ਨਹੀਂ ਆਈ, ਕੋਈ ਨਹੀਂ, ਬਾਕੀ ਮੜੇ ਡਰਾਈਵਰ ਦੇ ਲੱਗੀ ਜੀ, ਜਿੱਦਾਂ ਡਰਾਈਵਰ ਵਿੱਚ ਫਸ ਗਿਆ ਤਾ ਜੀ, ਉਹਦੇ ਕਰਕੇ।
ਕਿਹੜੀ ਜਗ੍ਹਾ ਹੋਇਆ ਐਕਸੀਡੈਂਟ?
ਇਹ ਕਿਹੜੀ ਆ? ਐਮਪੀ ਦੀ ਕੋਠੀ ਜੀ।
ਨਾਮ ਕੀ ਵੀਰੇ?
ਮੇਰਾ ਹੀ ਲਖਵਿੰਦਰ ਸਿੰਘ ਹੈ ਜੀ।
मेरा नाम विक्रांत है सर।
विक्रांत, बताएं जो एक्सीडेंट हुआ, हुआ कैसे था, इसके बारे में जानकारी।
सर, आगे बाइक्स थी दो, तो वो बाइक्स वाले गिरे, उनके पीछे था एक ऑटो है, टेम्पो टाइप था, वो उसके साथ टकराई बस सामने से। उनको बचाने के लिए इन्होंने जब ब्रेक लगाया जोर से, तो बस वो हिट हुआ था।
तो ये ड्राइवर हैं बस के?
ये ड्राइवर हैं सर।
इनका नाम क्या है?
इनका नाम सर मुनीश है।
मुनीश जी। बस कहाँ से कहाँ जा रही थी?
सर, ये पालमपुर से जा रही थी, चंडीगढ़ 43 से।
चंडीगढ़ के लिए। तो जो मोटरसाइकिल वाले वो ठीक थे?
जी सर, वो ठीक है। वो एक्चुअली उनका थोड़ा सा ही हुआ है नुकसान, वो वहीं पे ठीक है वैसे। उनकी बाइक गिर हाँ जी।
उनको बचाते हुए टेम्पू वाला?
हाँ जी, उनको बचाते हुए एक्चुअली वो आगे थे, बीच में टेम्पू था और टेम्पू के पीछे बस थी।
टेम्पू वाले ब्रेक लगे उसके बीच ये?
हाँ जी, उसके पीछे तो टेम्पू की जो बैक बॉडी होती है उसके साथ बस टकराई फिर।
बाकी वो इंजर्ड तो नहीं हुआ कोई?
नहीं सर, यही हुआ है थोड़ा।
बाकी बस की सवारियाँ ठीक है सर?
सवारियाँ ठीक है सर, सवारियाँ सभी ठीक है।
ਮੇਰਾ ਨਾਮ ਹੈ ਡਾਕਟਰ ਅਰਸ਼ਿਤਾ।
अच्छा मैम, कोई एक्सीडेंट आया, कुछ क्या है सर?
ਹਾਂਜੀ, ਸਾਡੇ ਕੋਲ ਇੱਕ ਪੇਸ਼ੈਂਟ ਆਇਆ ਹੈ, ਬੱਸ ਡਰਾਈਵਰ ਹੀ ਹੈ ਇਹ, ਮੁਨੀਸ਼ ਕੁਮਾਰ ਇਹਨਾਂ ਦਾ ਨਾਮ ਹੈ। ਵੋਲਵੋ ਬੱਸ ਚਲਾਉਂਦੇ ਸ਼ਾਇਦ ਇਹ। ਤੇ ਇੱਕਦਮ ਸਡਨਲੀ ਇਹਨਾਂ ਨੇ ਬ੍ਰੇਕ ਲਾਈ, ਸ਼ਾਇਦ ਕੋਈ ਬਾਈਕ ਵਾਲਾ ਸਾਹਮਣੇ ਆ ਗਿਆ ਤੇ ਸਟੀਅਰਿੰਗ ਵੀਲ ਜਿਹੜਾ ਹੈਗਾ ਇਹਨਾਂ ਦੇ ਪੇਟ ਵਿੱਚ ਲੱਗਿਆ। ਐਕਸਟਰਨਲ ਇੰਜਰੀ ਵੈਸੇ ਕੋਈ ਨਹੀਂ ਹੈਗੀ, ਲੇਕਿਨ ਪੇਟ ਬਹੁਤ ਜ਼ਿਆਦਾ ਕਹਿ ਰਹੇ ਕਿ ਦਰਦ ਕਰ ਰਿਹਾ ਹੈ ਤੇ ਰਾਈਟ ਥਾਈ ਵੀ ਬਹੁਤ ਜ਼ਿਆਦਾ ਪੇਨ ਕਰ ਰਹੀ ਹੈ, ਮਤਲਬ ਮੂਵਮੈਂਟ ਨਹੀਂ ਹੋ ਪਾ ਰਹੀ ਉਹਨਾਂ ਦੀ। ਤੇ ਇਸ ਕਰਕੇ ਹਜੇ ਆਪਾਂ ਇਹਨਾਂ ਨੂੰ ਮੈਨੇਜ ਕਰ ਰਹੇ ਹਾਂ ਇਨੀਸ਼ੀਅਲੀ। ਬਾਕੀ ਜੇ ਜ਼ਰੂਰਤ ਪਈ ਤਾਂ ਆਪਾਂ ਫਿਰ ਇਹਨਾਂ ਨੂੰ ਰੈਫਰ ਕਰਾਂਗੇ, ਕਿਉਂਕਿ ਕੋਈ ਇੰਟਰਨਲ ਇੰਜਰੀ ਵਗੈਰਾ ਨਾ ਹੋਵੇ।